ਚੱਕੜੇ ਦੇਖੋ ਬੰਦਾ ਲੋਡ ਕਰਦਾ ਓਏ ਬਲਵੰਤ ਖੜਿਆ ਸਵੀਟ ਫਾਇਰਿੰਗ ਕੋਈ ਰੋਣ ਨੂੰ ਮੈਂ ਸਵੀਟ ਫਾਇਰਿੰਗ ਕਰਦਾ ਸੁਰਖੀ ਹੈ ਜਿਸ ਨੂੰ ਤਾੜਾ ਸਭ ਆਇਓ ਹੋ ਗਿਆ ਯਾਰ ਨਾਇੜੇ ਓਨ ਕਰ ਲਓ ਠੀਕ ਹੈ ਥੋੜਾ ਦਾ ਵੀ ਹਾਂ ਇੰਨੀ ਕਰਨੀ ਹੈ ਵਿਜ਼ੂਅਲ ਮੇਰੇ ਸਾਡੀ ਹੋਣ ਮੈਂ ਸਾਡੀ ਆ ਭਾਈ ਇਹ ਕਰ ਤਾ ਭਾਈ ਕੋਈ ਪਿੱਛੇ ਹੈ ਜਿਹੜਾ ਫੋਟੋ ਲੈ ਪਾਣੀ ਇੱਕ ਰੋਕੋ ਬਸ ਫੋਟੋ ਗਗਬਿੰਦਰ ਕਰੋਗੇ ਤਾਂ ਭਾਈ ਸਾਹਮਣੇ ਚਾਰ ਵਾਰ ਹਾਂ ਜੀ ਮਿੰਟ ਭਾਈ ਸਾਹਮਣੇ ਕਿ ਉਹ ਰੋਲਾ ਸਰ ਬਲਵੰਤਾਲਾ ਰੇਰ ਵੀ ਚੇਰੇ ਪਾਸੇ ਕਰਨਿਆ ਤਾਂ ਚਾਰ ਸਾਈਡ ਤੇ ਉਹਨੂੰ ਖੜ੍ਹਦੇ ਸੀ ਮੇਰੇ ਮਨ ਕਰੇ ਸਿਖਰੋਂ ਫੋਨਿਆ ਬਲਵੰਤਾਲਾ ਥੋੜਾ ਸਪੇਸ ਰਿਆ ਕਰਿਆ ਇੱਕ ਮਿੰਟਾ ਕੋਈ ਟੱਚ ਹੁੰਦਾ ਕੁਝ ਨਾ ਕੁਝ ਨਾ ਉਹ ਡੱਬੇ ਪਰ ਉਹਨੂੰ ਕਰਦੇ ਸਾਈਡ ਤੇ ਡੱਬੇ ਵਿੱਚ ਪਿੱਛਾ ਮੜਿਆ ਦੋਨੋਂ ਉਧਰ ਨੂੰ ਕਰਦੇ ਪੜਨ ਮੈਂ ਤਾਰੇ ਜਰਾ ਠੀਕ ਹੈ ਜੀ ਕਰੀਏ ਓਕੇ ਹਾਂਜੀ ਸਰ ਜਿਹੜੀ ਪ੍ਰੈਸ ਕਾਨਫਰੈਂਸ ਕੀਤੀ ਗਈ ਇਹਦੇ ਬਾਰੇ ਦੱਸੋ ਜੀ ਅੱਜ ਇੱਕ ਸੀਕ੍ਰੀਟ ਇਨਫੋਰਮੇਸ਼ਨ ਤੇ ਸਵਿਫਟਲੀ ਐਕਟ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨ ਉਜਮ ਅਰੈਸਟ ਕੀਤੇ ਆ ਜੋ ਦੋ ਵਕਵਾ ਗੈਂਸਲੇ ਨਾਲ ਅਸੋਸੀਏਟਡ ਨੇ ਇਹ ਤਿੰਨੇ ਉਜਮ ਜੋ ਪੁਨਾਹ ਵਿੱਚੋਂ ਦੋ ਮੁਜਮ ਰਗਿਆ ਰੋਗੇ ਤੋਂ ਚੀਕੂ ਐਂਡ ਖਪਾਲ ਸੋਕਿਆ ਇਹ ਲਾਰੈਂਸ ਸ਼ੋਇਗੈਂ ਨਾਲ ਅਸੋਸੀਏਟਡ ਨੇ ਜਸ ਸ਼ਰਾਜ ਕਾਰਾ ਕਾਕਾ ਆ ਇਹ राजीवਾ ਜਗ ਜਗ ਦੇ ਨਾਲ ਨਿਸ਼ਾਨਾ ਹੈ ਤਾਂ ਤਿੰਨੇ ਦੋਸ਼ੀਆਂ ਤੋਂ ਚਾਰ ਇਸਤੋ ਇਲੀਗਲ ਇਸਤੋ ਰਿਕਵਰ ਹੋਏ ਹੈ ਤੇ 26 ਦੇ ਕਰੀਬ ਜਿਹੜੇ ਰੋਂ ਰਿਕਵਰ ਹੋਏ ਹੈ ਆ ਜੋ ਰੋਹਿੰਦ ਫੁਚੀਕੂ ਤੇ ਤੇਜਪਾਲ ਸੁਕਾ ਇਹ ਲਾਰੈਂਸ ਗਰੁੱਪ ਨਾਲ ਅਫੀਲੀਏਟਡ ਨੇ ਇਹ ਲੋਕਲ ਜੋ ਰਾਈਵਰੀ ਚੱਲ ਰਹੀ ਸੀਗੀ ਤੇਜਪਾਲ ਤੇ ਫਰੀਦਪੁਰਾ ਦੇ ਵਿੱਚ ਇਹ ਤੇਜਪਾਲ ਦੇ ਸਾਥੀ ਨੇ ਤੇਜਪਾਲ ਦਾ ਥੋੜੇ ਮਹੀਨੇ ਪਹਿਲਾਂ ਇੱਥੇ ਮਰਡਰ ਹੋ ਗਿਆ ਸੀਗਾ ਸਨੋਰੀਆ ਡੇ ਤੇ ਜੀਰੇਂਸ਼ ਚ ਪ੍ਰੀਤ ਕੋੜਾ ਅਰੈਸਟ ਕੀਤਾ ਸੀਗਾ ਅਗਸਤ ਦੇ ਮਹੀਨੇ ਦੇ ਵਿੱਚ ਆਪਰੇ ਬ੍ਰੀਫ ਇੰਕਾਉਂਟਰ ਬਾਈ ਸੀਆਈਏ ਪਟਿਆਲਾ ਅਤੇ ਖਵਾਲੀ ਪਟਿਆਲਾ ਤਾਂ ਉਸ ਮਰਡਰਨ ਕਰਕੇ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਆਪਸ ਦੇ ਵਿੱਚ ਸੋ ਰੋਹਿਤ ਉਰਫ ਜਿਕ ਇਹ ਨਵ ਲਾਹੌਰੀਆ ਦੇ ਨਾਲ ਜੇੜ ਦੇ ਉੱਤੇ ਰਿਹਾ ਤੇ ਇਹਤੇ 7 ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ ਸੰਗੀਨ ਅਪਰਾਧ 307 302 ਇਹਤੇ ਗੱਲਵੇ ਦਰਜ ਨੇ ਉਹ ਉਹਦੇ ਗੱਲ ਕੇ ਐਸੋਸੀਏਸ਼ਨ ਦੇ ਵਿੱਚ ਸੀਗਾ ਲੌਰੈਂਸ ਮਿਸ਼ਰ ਹੋਈ ਗਏ ਤੇ ਇਹ ਚਾਰਿਆ ਸੀਗਾ ਕਿ ਜਿਹੜੇ ਪੁਨੀਤ ਬੋਲਾ ਤੇ ਉਹਦੇ ਸਾਥੀ ਹੈ ਉਹਨਾਂ ਤੇ ਸੁਪਾਲ ਸੁਖ ਨਾਲ ਮਿਲ ਕੇ ਬਾਈਰਿੰਗ ਕਰੇ ਜੋ ਸੁਪਾਲ ਚੁੱਕਿਆ ਇਹਦਾ ਵੀ ਕ੍ਰਿਮੀਨਲ ਹਿਸਟਰੀ ਬੜੀ ਡ੍ਰਿਮੀਨਲ ਹਿਸਟਰੀ ਹੈ ਇੱਕ ਫੇਮਸ ਮਰਡਰ ਹੋਇਆ ਸੀ ਪੁਨਾ ਜਿਹੜੀ ਵਿੱਚ ਜਿਹੜੇ ਦੋ ਔਰਤਾਂ ਦਾ ਗਲਾ ਰੇਕੇ ਕਤਲ ਹੋਇਆ ਸੀ ਉਹਦੇ ਜੇ ਦੋਸ਼ੀ ਹੈ ਤੇ ਅਟਕਲ ਬੀਲਤੇ ਹੈ ਤੋਂ ਇਹ ਦੋਨੋਂ ਹੀ ਮਿਲ ਕੇ ਮਧ ਪ੍ਰਦੇਸ਼ ਤੋਂ ਦੋ ਵੈਪਨ ਲੈ ਆਉਂਦੇ ਵੈਪਨ ਨੇ ਅਗੇ ਤਾਂ ਆਪ ਦੇ ਵਿੱਚ ਸੀ ਕਿ ਅਸੀਂ ਜਿਹੜਾ ਵਿਰੋਧੀ ਗੈਂਗ ਹੈ ਉਹਤੇ ਅਟੈਕ ਕਰੀਏ ਤੇ ਉੱਥੇ ਕਿਸੇ ਗਰੁੱਪ ਮੈਂਬਰ ਨੂੰ ਮਾਰੀਏ ਕੋਈ ਸਵਿਫਟਲੀ ਐਕਸ਼ਨ ਕਰਦੇ ਹੋਏ ਸੀਆਈਏ ਪਟਿਆਲਾ ਦੀ ਟੀਮ ਨੇ ਇੱਕ ਵੱਡੀ ਵਾਰਦਾਤ ਨੂੰ ਅਵਾਰਡ ਕੀਤਾ ਤੇ ਜੋ ਜਸ਼ ਸ਼ਰਾਜ ਕਾਕਾ ਹੈ ਉਹ ਉਹ ਪ੍ਰੀਤ ਗੋੜਾ ਦਾ ਸਾਥੀ ਹੈ ਜੋ ਇਹਨਾਂ ਦਾ ਲੋਕਲ ਰਾਈਵਲ ਹੈਗਾ ਉਹ ਜਿਹਨਾਂ ਨੇ ਪਹਿਲਾਂ ਦੱਸਿਆ ਕਿ ਇੱਕ ਬਰੀਫ ਇਨਕਾਫਰ ਹੋਇਆ ਸੀ ਇਸ ਦੱਸ ਦੇ ਵਿੱਚ ਜਿਹਦੇ ਚੋ ਅਰੈਸਟ ਹੋਇਆ ਸੀਗਾ ਜਿਹਦੇ ਚੋ ਜੇਲ੍ਹ ਚ ਹੈ ਕਾ ਇਹ ਜੋ ਕਾਕਾ ਹੈਗਾ ਇਹਦੇ ਤੋਂ ਸਾਨੂੰ ਦੋ ਪਿਸਟਲ ਮਿਲੇ ਆ ਤੇ 14 ਰਾਉਂਡ ਮਿਲੇ ਆ ਤਾਂ ਟੋਟਲ ਕੁੱਲ ਮਿਲਾ ਕੇ ਸਾਨੂੰ ਚਾਰ ਇਲੈਗਲ ਪਿਸਟਲ ਤੇ 26 ਰਾਉਂਡ ਰਿਕਵਰ ਹੋਏ ਆ ਤੇਰੀ ਇਨਵੈਸਟੀਗੇਸ਼ਨ ਅਸੀਂ ਫਰਮਲੀ ਕਰ ਰਹੇ ਆ ਇਹਨਾਂ ਦਾ ਰਿਮਾਂਡ ਲਗਾਇਆ ਇਹਨਾਂ ਨੂੰ ਜੰਗੀ ਤਰ੍ਹਾਂ ਇਨਵੈਸਟੀਗੇਟ ਕਰਾਂ ਸਰ ਲੋਕਲ ਨੇ ਇਹ ਵੈਪਨ ਜਿਹੜੇ ਨੇ ਇਹ ਇਨਿਸ਼ੀਅਲ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਕਿ ਜਿਹੜੇ ਇਹ ਲੋਕ ਚੀਪੂ ਐਡ ਸੁਖਿਆਰੇ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ ਬਾਕੀ ਉਹਦੀ ਪੁੱਛਗਿੱਛ ਜਾਰੀ ਹੈ ਕਾਕੇ ਦੀ ਕਤੂਲਕ ਉਹ ਸੀ ਡਿਸਆਊਟ ਕਰ ਸਰ ਕੋਈ ਚੇਨ ਹੈ ਜਾਂ ਕੀ ਸਿਸਟਮ ਹੈ ਜਿਕੇ ਇਸ ਤਰ੍ਹਾਂ ਵੈਪਨ ਇੱਥੇ ਪਹੁੰਚਦਾ ਆਟੋਮੈਟਿਕ ਤੱਕ ਇਹ ਲੱਗ ਰਹੇ ਨਹੀਂ ਮਤਲਬ ਪਹਿਲਾਂ ਹੁੰਦਾ ਸੀ ਜਦੋਂ ਮਿਲਦੇ ਸਦੇਪਰ ਤਾਂ ਬੇਸਿਕਾ ਹੀ ਹੁੰਦੇ ਸੀ ਪਰ ਹੁਣ ਵਧੀਆ ਕੰਪਨੀ ਦੇ ਆਨ ਲਾਦੇ ਕੋਈ ਚੇਨ ਹੈ ਜਾਂ ਕੀ ਹੈ ਇਹਦੇ ਇੱਥੇ ਬਹੁਤ ਜ਼ਿਆਦਾ ਅਸੀਂ ਇਹਨਾਂ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੱਥੋਂ ਆਇਆ ਹੈ ਕਿਉਂਕਿ ਬੇਸਿਕਲੀ ਜੋ ਇਹ ਜਿਹੜੇ ਵੈਪਨ ਇੱਥੇ ਆ ਰਹੇ ਨੇ ਤੇ ਬਤਵਕਟਨਾਵਾਂ ਨੂੰ ਅੰਜਾਮ ਦੇ ਰਹੇ ਆ ਤਾਂ ਉਹਦਾ ਰੂਟ ਜਿਹੜਾ ਟਰੈਕ ਹੁੰਦਾ ਕਿ ਇਨੀਸ਼ੀਅਲ ਇਨਵੈਸਟੀਗੇਸ਼ਨ ਜੋ ਮੱਧ ਪ੍ਰਦੇਸ਼ ਹੋਇਆ ਇਹਨਾਂ ਨੇ ਆਪਣੀ ਕਸ਼ਿਸ਼ ਦੇ ਵਿੱਚ ਵੀ ਮੰਨਿਆ ਤੇ ਸਾਰ ਕੁਝ ਇਨਵੈਸਟੀਗੇਸ਼ਨ ਤੇ ਐਵਿਡੈਂਸ ਵੀ ਬਣਿਆ ਹੈ ਕਿ ਇਹ ਮੱਧ ਪ੍ਰਦੇਸ਼ ਗਏ ਸੀਗੇ ਤੇ ਉੱਥੋਂ ਇਹ ਲੈ ਕੇ ਆਏ ਆ ਅੱਗੇ ਅਸੀਂ ਜਿਹੜੀ ਚੇਨ ਹੈਗੀ ਉਹਨੂੰ ਬ੍ਰੇਕ ਆਊਟ ਕਰਨ ਦੀ ਕੋਸ਼ਿਸ਼ ਕਰਾਂ ਸਰ ਇਹ ਰਾਜੀਵ ਰਾਜਾ ਗੈਂਗ ਤੇ ਲਾਰੈਂਸ ਇਹ ਦੋਨੋਂ ਮਿਲ ਕੇ ਚੱਲ ਰਹੇ ਸੀ ਕਿਉਂਕਿ ਰਾਜੀਵ ਦਾ ਰਾਜਾ ਗੈਂਗ ਕਾਫੀ ਐਕਟਿਵ ਪਿਆਰਾ ਤੇ ਸੁਣਿਆ ਜਾ ਰਿਹਾ ਹੈ ਐਕਚੁਅਲ ਦੇ ਵਿੱਚ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜਿਹੜੇ ਦੋਸ਼ੀ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਰਾਜੀਵ ਕੁਐਂਡ ਸੁਖ ਇਹ ਨਵ ਲਹੌਰੀਆ ਲਹੌਰੀਆ ਜੋ ਲਾਰੈਂਸ ਸ਼ੋਅ ਦੇ ਅੰਦਰ ਦਾ ਦੋਸ਼ੀ ਹੈ ਉਦੇ ਨਾਲ ਜੀਕੂ ਜੇਵ ਦੇ ਵਿੱਚ ਸੀਗਾ ਇਹ ਦੋਨੇ ਕੇਸ ਵਾਲ ਨੇ ਇੱਕ ਇਹਨਾਂ ਨੇ ਲੜਾਈ ਹੋ ਗਈ ਸੀ 370 ਪਰਚਾ ਇਹਨਾਂ ਦੇ ਖਿਲਾਫ ਹੋ ਚੁੱਕਾ ਸੀ ਉਹਦੇ ਕਰਕੇ ਇਹ ਦੀ ਐਸੋਸੀਏਸ਼ਨ ਲਾਰਸ ਮਿਸ਼ਰੋਈ ਗੈਂਗ ਦਾ ਹੋ ਗਿਆ ਤੇ ਜੋ ਦੂਸਰਾ ਦੋਸ਼ੀ ਹੈ ਕਾਕਾ ਜਸ਼ਰਾਜ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਸ਼ਨ ਚ बिकॉज ਆਫ ਤਰਨ ਪਨੀਤ ਕੋਲਾ ਤੇ ਤਰਨ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਨੇ ਬਟ ਲੋਕਲ ਲੈਵਲ ਤੇ ਨਾ ਦੀ ਰਾਈਵਲਰੀ ਨੇ ਪਨੀਤ ਕੋਲਾ ਤੇ ਤੇਜਪਾਲ ਤੇ ਜੀਕੂ ਤੇਜਪਾਲ ਤੇਜੀ ਨੂੰ ਇਕੱਠੇ ਸੀਗੇ ਪ੍ਰੀਤ ਗੋਲਾ ਦੇ ਉਹਦੇ ਸਾਥੀ ਇੱਕ ਤਰਫ ਸੀਗੇ ਪਰ ਉਹਦੇ ਸਿਲਸਿਲੇ ਦੇ ਵਿੱਚ ਇਹ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਹੋਇਆ ਤੇ ਉਹਦੇ ਵਿੱਚ ਮਰਡਰ ਵੀ ਹੋਇਆ ਸਰ ਜਿੱਤਾਂ ਮਹਾਰਾਸ਼ਟਰ ਪ੍ਰਦੇਸ਼ ਦਾ ਨਾਮ ਨਾਲ ਜੁੜਦਾ ਤਾਂ ਲੱਗਦਾ ਹੈ ਕਿ ਦੇਸ਼ਵਰੋਧੀ ਤਾਕਤਾਂ ਦੇ ਨਾਲ ਵੀ ਇਹਨਾਂ ਦਾ ਸੰਪਰਕ ਹੋ ਸਕਦਾ ਡੈਫੀਨਿਟਲੀ ਅਸੀਂ ਜੀ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਰੀ ਚੀਜ਼ਾਂ ਦਾ ਟਰੈਕ ਰਕ ਕਰਾਂਗੇ ਕੌਣ ਕੌਣ ਇਹਦੇ ਵਿੱਚ ਇਨਵੋਲਡ ਹੈ ਫਰਦਰ ਕਿ ਕਿਹੜੀ ਚੇਨ ਵੈਪਲ ਦੀ ਚਲਦੀ ਹੈ ਤੇ ਕੌਣ ਕੌਣ ਹੋਰ ਇਹਨਾਂ ਨੂੰ ਸਪੋਰਟ ਕਰਦੇ ਸਰ ਲੱਗਦਾ ਹੈ ਕਿ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਦੀ ਜ਼ਰੂਰਤ ਹੈ ਕਿ ਇਹਨ ਅਹ ਜੀ ਦੂਨ ਐਕਸੈਸ ਚੱਲ ਰਹੀ ਹੈ ਨਾ ਪਰ ਯਲਾਜ ਜੀ ਸਾਡੀ ਪਹਿਲੀ ਟੈਲੈਂਸੀ ਹੁੰਦੀ ਹੈ ਕਿ ਅਸੀਂ ਪ੍ਰੀਵੈਂਸ਼ਨ ਤੇ ਫੋਕਸ ਕਰੀਏ ਤਾਂ ਪ੍ਰੀਵੈਂਸ਼ਨ ਤੇ ਫੋਕਸ ਕਰਨ ਦੇ ਕਰਕੇ ਹੀ ਜਿਹੜੀ ਇਹ ਪਹਿਲਾਂ ਹੀ ਅਸੀਂ ਮਤਲਬ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਹਨਾਂ ਨੂੰ ਰੈਸਟ ਕਰ ਚੁੱਕੇ ਜੀ ਤੇ ਪਿੱਛੇ ਵੀ ਸਾਨੂੰ ਇਨਫੋਰਮੇਸ਼ਨ ਜਰੂਰ ਵੀ ਆਈ ਹੈ ਤਾਂ ਸਾਡੀ ਟਰਾਈ ਹੁੰਦੀ ਹੈ ਕਿ ਉਹਨੂੰ ਐਕਸੀਡੈਂਟ ਹੋਣ ਤੋਂ ਪਹਿਲਾਂ ਉਹਨੂੰ ਕਮੈਂਡ ਕੀਤਾ ਜਾਂਦਾ ਲੋਕਲ ਨੂੰ ਅਰੈਸਟ ਕਰ ਲੈਂਦੇ ਹਾਂ ਇਸ ਤੋਂ ਬਾਅਦ ਅਸੀਂ ਕੰਮ ਜਾਰੀ ਰੱਖਦੇ ਹਾਂ ਇੱਕ ਗ੍ਰਫਤਾਰ ਕੀ ਥੋੜੀ ਤੇ ਕਿਹੜੀ ਜਗ੍ਹਾ ਕੋਈ ਜਿਹੜਾ ਚੀਮ ਗੈਂਡ ਸੁਖਾ ਹੈ ਇਸ ਨੌਰ ਏਰੀਆ ਦੇ ਵਿੱਚ ਸਟੂਡੈਂਟਸ ਨਾਲ ਉਹ ਜਿਹੜਾ ਸਿਟੀ ਆਉਟ ਹੋਇਆ ਅਰੇਸਟ ਹੋਇਆ ਜੋ ਜਸ਼ਰਾਜ ਹੈ ਇਹ ਨੀਰਪਾਲ ਦੇ ਕੋਲੋਂ ਡਕਾਰਾ ਚੌਕੀ ਬਣੀ ਜਾ ਉਹਨਾਂ ਕੋਲੋਂ ਵਾਇਰਡ ਨੂੰ ਪਿਆਰ ਇਸਤੇਮਾਲ ਬਾਈਕਲ ਵੀ ਰੱਖਾਈ ਸੀਗੇ ਆਪਸ ਵਿੱਚ ਰੰਜਿਸ਼ ਲਈ ਇਸਤੇਮਾਲ ਕੀਤਾ ਜਾਂਦਾ ਜਾਂ ਕਿਸੇ ਘਟਨਾ ਨੂੰ ਜਾਨ ਦੇ ਨਾਲ ਇਨੀਸ਼ੀਅਲ ਇਨਵੈਸਟੀਗੇਸ਼ਨ ਜੇ ਹੈ ਕਿ ਜੋ ਜੀਪ ਤੇ ਜਸ਼ਨੇ ਬਿਲੇ ਸੁਖਰੀ ਬੈਂਕ ਕੀਤਾ ਸੀ ਕਿ ਅਸੀਂ ਜੋ ਫਰੀਦਪੁਰਾ ਉਹ ਜੇਲ੍ਹ ਚ ਹੈ ਪਰ ਉਹ ਜਿਹੜੇ ਸਾਥੀ ਬਾਹਰ ਨੇ ਉਹਨਾਂ ਜੋ ਕਿਸੇ ਨਾ ਕਿਸੇ ਤੇ ਅਟੈਕ ਕਰਕੇ ਉਹਨੂੰ ਮਾਰੀ ਤੇਜਪਾਲ ਦੇ ਮਰਡਰ ਦਾ ਬਦਨਾਮ 对。